Baba Shri Chand ji ਵਿੱਚ ਬੜੀਆਂ ਸ਼ਕਤੀਆਂ ਸਨ, ਉਹ ਆਮ ਨਹੀਂ ਸਨ। Baba Shri Chand ji ਨੇ ਆਪਣੇ ਜੀਵਨ ਵਿੱਚ ਬੜੀ ਕਠਿਨ ਤਪੱਸਿਆ ਕੀਤੀ। Baba Shri Chand ji ਨੇ ਸਿੱਖੀ ਦਾ ਪ੍ਰਚਾਰ ਕੀਤਾ। ਉਹਨਾਂ ਵਿੱਚ ਬੇਅੰਤ ਸ਼ਕਤੀਆਂ ਤੇ ਕਰਾਮਾਤਾਂ ਦਾ ਭੰਡਾਰ ਸੀ। ਉਹਨਾਂ ਨੇ ਆਪਣਾ ਸਾਰਾ ਜੀਵਨ ਤਪੱਸਿਆ ਤੇ ਭਗਤੀ ਵਿੱਚ ਬਤੀਤ ਕੀਤਾ। ਜਦੋਂ ਕਰਾਮਾਤਾਂ ਤੇ ਰਿੱਧੀਆਂ ਸਿੱਧੀਆਂ ਆਉਂਦੀਆਂ ਨੇ, ਉਦੋਂ ਹੰਕਾਰ ਆਉਣਾ ਸੁਭਾਵਿਕ ਹੈ। ਪਰ ਜਿਹੜੇ ਪਰਮੇਸ਼ਵਰ ਦੇ ਪਿਆਰੇ ਨੇ, ਉਹ ਇਹਨਾਂ ਕਰਾਮਾਤਾਂ ਨੂੰ, ਇਹਨਾਂ ਰਿੱਧੀਆਂ ਸਿੱਧੀਆਂ ਨੂੰ ਕੁਝ ਨਹੀਂ ਸਮਝਦੇ। ਉਹ ਇਹਨਾਂ ਕਰਾਮਾਤਾਂ ਤੋਂ ਦੂਰ ਰਹਿੰਦੇ ਨੇ ਤੇ ਇਹਨਾਂ ਵਿੱਚ ਨਹੀਂ ਫਸਦੇ। ਗੋਰਖਨਾਥ ਕੋਲ ਚੁਰਾਸੀ ਸਿੱਧ ਸਨ। ਉਹ ਸੋਚਦੇ ਸਨ ਇਹ ਕਰਾਮਾਤਾਂ ਸਾਡੇ ਕੋਲ ਨੇ। ਉਹ ਸੋਚਦੇ ਸਨ ਦੁਨੀਆ ਵਿੱਚ ਸਾਡੇ ਮੁਕਾਬਲੇ ਤੇ ਕੋਈ ਨਹੀਂ। ਉਹਨਾਂ ਦੇ ਵਿੱਚੋਂ ਇੱਕ ਸਿੱਧ ਹੰਕਾਰ ਵੱਸ ਹੋ ਕੇ ਕਹਿਣ ਲੱਗਾ, ਮੈਂ ਆਕਾਸ਼ ਵਿੱਚੋਂ ਤਾਰੇ ਤੋੜ ਕੇ ਲਿਆ ਸਕਦਾ। ਦੂਜਾ ਕਹਿਣ ਲੱਗਾ, ਮੈਂ ਅੰਬਰ ਪਾੜ ਕੇ ਅਸਮਾਨ ਵਿੱਚ ਜਾ ਸਕਦਾ। ਇੱਕ ਸਿੱਧ ਕਹਿਣ ਲੱਗਾ, ਮੈਂ ਪਤਾਲ ਨੂੰ ਪਾੜ ਕੇ ਉਹਦਾ ਅੰਤ ਪਾ ਸਕਦਾ। ਇੱਕ ਸਿੱਧ ਕਹਿਣ ਲੱਗਾ, ਮੈਂ ਅੱਗ ਦੇ ਕੱਪੜੇ ਬਣਾ ਕੇ ਆਪਣੇ ਸਰੀਰ ਤੇ ਪਾ ਸਕਦਾ। ਇਹਨਾਂ ਸਿੱਧਾਂ ਨੇ ਗੁਰੂ ਸਾਹਿਬ ਨਾਲ ਟੱਕਰ ਲੈਣ ਦੀ ਬੜੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਆਪਣੀਆਂ ਸ਼ਕਤੀਆਂ ਦਾ ਬੜਾ ਹੰਕਾਰ ਸੀ। ਸਿੱਧਾਂ ਨੇ ਆਪਣੀਆਂ ਸ਼ਕਤੀਆਂ ਤੇ ਕਰਾਮਾਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਦਿਖਾਈਆਂ ਤੇ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਸਿੱਧ ਸੋਚਦੇ ਸਨ ਜਦੋਂ ਗੁਰੂ ਸਾਹਿਬ ਸਾਡੀਆਂ ਰਿੱਧੀਆਂ ਸਿੱਧੀਆਂ ਤੇ ਕਰਾਮਾਤਾਂ ਦੇਖਣਗੇ ਤਾਂ ਉਹ ਸਾਡੇ ਚੇਲੇ ਬਣ ਜਾਣਗੇ। ਪਰ ਉਹ ਇਸ ਗੱਲ ਤੋਂ ਅਣਜਾਣ ਸਨ ਕਿ ਸਾਡੇ ਸਾਹਮਣੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਖੁਦ ਪਰਮੇਸ਼ਵਰ, ਖੁਦ ਖੁਦਾ ਹਨ, ਜਿਨ੍ਹਾਂ ਤੋਂ ਸਾਰੀਆਂ ਸ਼ਕਤੀਆਂ ਕਰਾਮਾਤਾਂ ਦਾ ਭੰਡਾਰ ਸ਼ੁਰੂ ਹੁੰਦਾ ਹੈ। ਸਾਰੇ ਹੰਕਾਰੀ ਜੋਗੀਆਂ ਵਿੱਚੋਂ ਇੱਕ ਜੋਗੀ ਬੋਲਿਆ। ਉਹ ਕਹਿਣ ਲੱਗਾ, ਪੰਜਾਬ ਵਿੱਚ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਪੁੱਤਰ ਸ਼੍ਰੀ ਚੰਦ ਜੀ ਰਹਿੰਦੇ ਨੇ। ਮੈਂ ਇਹ ਸੁਣਿਆ ਕਿ ਉਹਨਾਂ ਦੀ ਉੱਥੇ ਬੜੀ ਸ਼ੋਭਾ ਹੈ। ਸਾਰੇ ਸੰਸਾਰ ਵਿੱਚ ਉਹਨਾਂ ਦੀ ਸ਼ੋਭਾ ਫੈਲ ਚੁੱਕੀ ਹੈ। ਉੱਥੋਂ ਦੇ ਸਾਰੇ ਲੋਕ baba Shri Chand ji ਦਾ ਸਤਿਕਾਰ ਕਰਦੇ ਨੇ। ਉੱਥੋਂ ਦੇ ਸਾਰੇ ਰਾਜੇ ਮਹਾਰਾਜੇ ਗੁਰੂ ਸਾਹਿਬ ਨੂੰ ਸਜਦਾ ਕਰਦੇ ਨੇ। ਉਹ ਸਿੱਧ ਬੜੇ ਹੰਕਾਰੀ ਸਨ। ਉਹ ਕਹਿਣ ਲੱਗੇ, ਬਾਬਾ ਸ਼੍ਰੀ ਚੰਦ ਇਹ ਤਾਂ ਕੱਲ੍ਹ ਦਾ ਬੱਚਾ ਹੈ। ਸਿੱਧ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਮਿਲੇ ਸਨ। ਇਹ ਉਹਨਾਂ ਨੂੰ ਬਾਲਾ ਕਹਿੰਦੇ ਸਨ। ਇਹਦਾ ਭਾਵ ਹੈ ਬਾਲਕ, ਕਿਉਂਕਿ ਸਿੱਧਾਂ ਨੇ ਆਪਣੀਆਂ ਉਮਰਾਂ ਬੜੀਆਂ ਵਧਾਈਆਂ ਹੋਈਆਂ ਸਨ। ਸਿੱਧ ਸਭ ਨੂੰ ਆਪਣੇ ਸਾਹਮਣੇ ਬਾਲਕ ਸਮਝਦੇ ਸਨ। ਸਿੱਧ ਆਪਣੇ ਸਾਹਮਣੇ ਕਿਸੇ ਨੂੰ ਕੁਝ ਨਹੀਂ ਸਨ ਸਮਝਦੇ। ਸਿੱਧ ਆਪਸ ਵਿੱਚ ਵਿਚਾਰ ਕਰਨ ਲੱਗੇ ਕਿ baba Shri Chand ji ਪੰਜਾਬ ਵਿੱਚ ਨੇ। ਦੂਜਾ ਸਿੱਧ ਕਹਿਣ ਲੱਗਾ, ਸਾਡੇ ਕੋਲ ਉਹਨਾਂ ਤੋਂ ਵੱਧ ਸ਼ਕਤੀਆਂ ਨੇ। ਉਹ ਕਹਿਣ ਲੱਗੇ, ਜਿਹੜੇ ਰਿੱਧੀਆਂ ਸਿੱਧੀਆਂ ਸਾਨੂੰ ਲੈਣ ਵਾਸਤੇ ਕਿੰਨਾ ਸਮਾਂ ਲੰਘ ਗਿਆ, ਇਹ ਬਾਬੇ ਸ਼੍ਰੀ ਚੰਦ ਜੀ ਨੇ ਇੰਨੀ ਜਲਦੀ ਕਿਵੇਂ ਪ੍ਰਾਪਤ ਕਰ ਲਈਆਂ? ਇੱਕ ਸਿੱਧ ਕਹਿਣ ਲੱਗਾ, ਜੇ ਤੂੰ ਸੱਚ ਬੋਲ ਰਿਹਾ ਤਾਂ ਮੈਨੂੰ ਉੱਥੇ ਲੈ ਕੇ ਜਾ।
ਅਸੀਂ ਉੱਥੇ ਜਾ ਕੇ ਦੇਖ ਲੈਂਦੇ ਹਾਂ ਕਿ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਪੁੱਤਰ ਕਿੰਨਾ ਕਰਾਮਾਤੀ ਹੈ। ਇੱਕ ਸਿੱਧ ਪੁੱਛਣ ਲੱਗਾ, ਬਾਬਾ ਸ਼੍ਰੀ ਚੰਦ ਕਿੱਥੇ ਬੈਠਾ ਹੈ? ਦੂਜਾ ਸਿੱਧ ਕਹਿਣ ਲੱਗਾ, ਬਾਬਾ ਸ਼੍ਰੀ ਚੰਦ ਗੁਰਦਾਸਪੁਰ ਦੀ ਧਰਤੀ ਤੇ ਧੂਣਾ ਲਈ ਬੈਠੇ ਨੇ। ਇਹ ਸੁਣ ਕੇ ਸਾਰੇ ਸਿੱਧਾਂ ਨੇ baba sri chand ji ਵੱਲ ਉਡਾਰੀ ਲਾ ਦਿੱਤੀ। ਉੜਦੇ ਉੜਦੇ ਸਾਰੇ ਸਿੱਧ baba sri chand ji ਕੋਲ ਆ ਗਏ। baba sri chand ji ਦੇ ਕੋਲ ਕਮਲੀਆ ਜੀ ਤੇ baba sri chand ji ਦੇ ਭਤੀਜੇ ਭਾਈ ਧਰਮਚੰਦ ਜੀ ਬੈਠੇ ਸਨ। baba sri chand ji ਦਾ ਚਿਹਰਾ ਚਮਕ ਰਿਹਾ ਸੀ ਤੇ ਉਹਨਾਂ ਦੀਆਂ ਜਟਾਵਾਂ ਸੋਨੇ ਵਾਂਗ ਲਿਸ਼ਕ ਰਹੀਆਂ ਸਨ। baba sri chand ji ਮਹਾਨ ਸੰਨਿਆਸੀ ਸਨ। ਉਹਨਾਂ ਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀਆਂ ਸਿੱਖਿਆਵਾਂ ਨੂੰ ਲੋਕਾਂ ਤੱਕ ਪਹੁੰਚਾਇਆ, ਪਰ ਉਹਨਾਂ ਦਾ ਰਸਤਾ ਸੰਨਿਆਸ ਤੇ ਤਿਆਗ ਵੱਲ ਸੀ। baba sri chand ji ਆਪਣੀਆਂ ਅੱਖਾਂ ਬੰਦ ਕਰਕੇ ਪਰਮਾਤਮਾ ਦੇ ਧਿਆਨ ਵਿੱਚ ਬੈਠੇ ਸਨ। ਸਿੱਧ ਬਾਬਾ ਸ਼੍ਰੀ ਚੰਦ ਬਾਰੇ ਜਾਣਦੇ ਸਨ ਕਿ ਉਹ ਆਮ ਹਸਤੀ ਨਹੀਂ, ਕਿਉਂਕਿ ਇੰਨੇ ਸਾਰੇ ਲੋਕਾਂ ਵਿੱਚ ਪ੍ਰਸ਼ੰਸਾ ਹੋਣੀ ਆਮ ਗੱਲ ਨਹੀਂ ਸੀ। ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਕਿ baba sri chand ji ਬੜੇ ਸ਼ਕਤੀਵਾਨ ਨੇ। ਸਿੱਧਾਂ ਵਿੱਚ ਬੜਾ ਹੰਕਾਰ ਹੋਣ ਕਰਕੇ ਉਹ ਆਪਣੇ ਆਪ ਨੂੰ ਬੜਾ ਤਾਕਤਵਰ ਸਮਝਦੇ ਸਨ। ਸਿੱਧ ਆਪਣੀਆਂ ਸ਼ਕਤੀਆਂ ਦੇ ਸਾਹਮਣੇ ਦੂਜਿਆਂ ਦੀਆਂ ਸ਼ਕਤੀਆਂ ਨੂੰ ਕੁਝ ਨਹੀਂ ਸਮਝਦੇ ਸਨ। baba sri chand ji ਬੈਠੇ ਹੋਏ ਸਨ ਤੇ ਸਾਰੇ ਸਿੱਧ ਉਹਨਾਂ ਦੇ ਉੱਪਰ ਆਕਾਸ਼ ਵਿੱਚ ਚੱਕਰ ਲਾਈ ਜਾਂਦੇ ਸਨ। ਸਿੱਧ baba sri chand ji ਨੂੰ ਦੱਸਣਾ ਚਾਹੁੰਦੇ ਸਨ ਕਿ ਅਸੀਂ ਕਿੰਨੇ ਤਾਕਤਵਰ ਹਾਂ। baba sri chand ji ਨੂੰ ਇਹ ਪਤਾ ਸੀ ਕਿ ਸਿੱਧ ਸਾਨੂੰ ਦਿਖਾਉਣ ਵਾਸਤੇ ਕਰ ਰਹੇ ਨੇ। baba sri chand ji ਭਾਈ ਕਮਲੀਆ ਜੀ ਨੂੰ ਕਹਿਣ ਲੱਗੇ, ਇਹ ਸਾਰੇ ਸਿੱਧ ਜਿਹੜੇ ਉੱਪਰ ਦੇਖ ਰਹੇ ਹੋ, ਇਹ ਹਿਮਾਲਿਆ ਦੀ ਧਰਤੀ ਤੋਂ ਉੱਡ ਕੇ ਗੁਰਦਾਸਪੁਰ ਦੀ ਧਰਤੀ ਤੇ ਆਏ ਨੇ। ਇਹ ਸਾਨੂੰ ਆਪਣੀਆਂ ਸ਼ਕਤੀਆਂ ਤੇ ਕਰਾਮਾਤਾਂ ਦਿਖਾਉਣ ਆਏ ਨੇ। ਸਾਰੇ ਸਿੱਧ ਅਸਮਾਨ ਤੋਂ ਧਰਤੀ ਤੇ ਆ ਗਏ ਤੇ baba sri chand ji ਦੇ ਆਸ-ਪਾਸ ਬੈਠ ਗਏ। baba sri chand ji ਨੇ ਬੜੇ ਪਿਆਰ ਨਾਲ ਸਿੱਧਾਂ ਨੂੰ ਆਪਣੇ ਕੋਲ ਬਿਠਾਇਆ। ਸਿੱਧ ਹੰਕਾਰ ਨਾਲ ਭਰੇ ਹੋਏ ਸਨ। ਜਿਸ ਦੇ ਮਨ ਵਿੱਚ ਹੰਕਾਰ ਤੇ ਈਰਖਾ ਹੋਵੇ, ਉਹ ਪਿਆਰ ਵਾਲੇ ਵਚਨ ਨਹੀਂ ਬੋਲ ਸਕਦਾ। ਸਿੱਧ baba sri chand ji ਨੂੰ ਬੜੇ ਕੌੜੇ ਵਚਨ ਬੋਲਣ ਲੱਗੇ। baba sri chand ji ਸੰਨਿਆਸੀ ਸਨ, ਉਹਨਾਂ ਨੇ ਉਹਨਾਂ ਦੇ ਬਚਨ ਸਹਿ ਲਏ। baba sri chand ji ਮੁਸਕਰਾਉਣ ਲੱਗੇ। ਉਹਨਾਂ ਨੇ ਆਪਣੇ ਮੱਥੇ ਤੇ ਤਿਉੜੀ ਨਹੀਂ ਪਾਈ, ਨਾ ਹੀ baba sri chand ji ਕ੍ਰੋਧ ਵਿੱਚ ਆਏ। ਉਹਨਾਂ ਨੇ ਅੰਮ੍ਰਿਤ ਬਚਨ ਬੋਲੇ। ਉਹਨਾਂ ਦੇ ਬਚਨ ਸੁਣ ਕੇ ਕਈ ਸਿੱਧ ਸ਼ਾਂਤ ਹੋ ਗਏ, ਪਰ ਕਈ ਸਿੱਧ ਅਜੇ ਵੀ ਹੰਕਾਰ ਵਸ ਹੋ ਕੇ ਮੰਦੇ ਬਚਨ ਬੋਲਣ ਲੱਗੇ। ਸਾਰੇ ਸਿੱਧ ਮਾੜੇ ਨਹੀਂ ਸਨ। ਜਿਵੇਂ ਭਰਥਰੀ ਜੋਗੀ, ਉਹ ਇੱਕ ਅੱਛਾ ਸਿੱਧ ਸੀ, ਪਰ ਪੰਗਰਨਾਥ, ਝੰਗਰਨਾਥ ਵਰਗੇ ਸਿੱਧ ਹੰਕਾਰ ਵਸ ਹੋ ਕੇ ਬੋਲ ਰਹੇ ਸਨ। ਉਹਨਾਂ ਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨਾਲ ਵੀ ਵਿਤਕਰਾ ਕੀਤਾ ਸੀ, ਪਰ ਅੰਤ ਵਿੱਚ ਉਹਨਾਂ ਦੀ ਨਹੀਂ ਚੱਲੀ। ਉਹਨਾਂ ਨੇ ਮੂੰਹ ਦੀ ਖਾਧੀ ਸੀ, ਕਿਉਂਕਿ ਪਰਮਾਤਮਾ ਤੋਂ ਕਦੇ ਕੋਈ ਜਿੱਤ ਨਹੀਂ ਸਕਿਆ।
ਸਿੱਧਾਂ ਨੇ ਪਹਿਲਾਂ baba sri chand ji ਨੂੰ ਆਪਣੀਆਂ ਤਾਕਤਾਂ ਦਿਖਾਈਆਂ ਤੇ ਹੁਣ ਉਹ ਉਹਨਾਂ ਤੋਂ ਪ੍ਰਸ਼ਨ ਪੁੱਛਣ ਲੱਗੇ। ਸਿੱਧ ਇਹ ਸਮਝਦੇ ਸਨ ਕਿ ਜੋ ਵੀ ਪ੍ਰਸ਼ਨ ਅਸੀਂ baba sri chand ji ਕੋਲੋਂ ਪੁੱਛਾਂਗੇ, ਉਹਨਾਂ ਦੇ ਜਵਾਬ ਉਹਨਾਂ ਕੋਲ ਨਹੀਂ ਹੋਣਗੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੋਲੋਂ ਵੀ ਸਿੱਧਾਂ ਨੇ ਬੜੇ ਪ੍ਰਸ਼ਨ ਪੁੱਛੇ ਸਨ, ਪਰ ਸਿੱਧਾਂ ਨੇ ਉਹਨਾਂ ਕੋਲੋਂ ਮੂੰਹ ਦੀ ਖਾਧੀ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੇ ਇੱਕ ਇੱਕ ਸਵਾਲ ਦਾ ਜਵਾਬ ਦਿੱਤਾ। ਉਹਨਾਂ ਨੂੰ ਇੰਜ ਲੱਗਦਾ ਸੀ ਕਿ ਜੇ ਇਹ ਸਾਡੇ ਪ੍ਰਸ਼ਨਾਂ ਦੇ ਉੱਤਰ ਨਹੀਂ ਦੇਣਗੇ ਤਾਂ ਇਹ ਹਾਰ ਜਾਣਗੇ, ਫੇਰ ਅਸੀਂ ਇਹਨਾਂ ਨੂੰ ਦੱਸਾਂਗੇ ਕਿ ਅਸੀਂ ਤੁਹਾਡੇ ਤੋਂ ਵੱਧ ਸਿਆਣੇ ਹਾਂ। ਹੁਣ ਸਿੱਧਾਂ ਨੇ ਬੜੇ ਪ੍ਰਸ਼ਨ baba sri chand ji ਕੋਲੋਂ ਪੁੱਛੇ ਤਾਂ baba sri chand ji ਨੇ ਸਭ ਦਾ ਉੱਤਰ ਬੜੇ ਧੀਰਜ ਨਾਲ ਦਿੱਤਾ। ਉਹਨਾਂ ਨੇ ਸਾਰੇ ਪ੍ਰਸ਼ਨਾਂ ਦਾ ਉੱਤਰ ਸਹੀ ਦਿੱਤਾ। ਪ੍ਰਸ਼ਨ ਪੁੱਛਦੇ ਪੁੱਛਦੇ ਪ੍ਰਸ਼ਾਦੇ ਦਾ ਸਮਾਂ ਹੋਇਆ ਤਾਂ baba sri chand ji ਨੇ ਭਾਈ ਕਮਲੀਆ ਜੀ ਨੂੰ ਕਿਹਾ, ਤੁਸੀਂ ਪ੍ਰਸ਼ਾਦਾ ਨਗਰ ਵਿੱਚੋਂ ਲਿਆਓ, ਅਸੀਂ ਇਹਨਾਂ ਸਿੱਧਾਂ ਨੂੰ ਪ੍ਰਸ਼ਾਦਾ ਛਕਾਣਾ ਹੈ, ਤੁਸੀਂ ਨਗਰ ਵਿੱਚੋਂ ਪ੍ਰਸ਼ਾਦਾ ਲੈ ਕੇ ਆਓ। ਜਦੋਂ ਸਿੱਧਾਂ ਨੇ ਇਹ ਬਚਨ ਸੁਣੇ ਕਿ ਇਹਨਾਂ ਨੇ ਨਗਰ ਵਿੱਚੋਂ ਪ੍ਰਸ਼ਾਦਾ ਮੰਗਾਇਆ ਹੈ, ਤਾਂ ਉਹਨਾਂ ਨੇ ਨਗਰ ਦੇ ਵਿੱਚ ਜਿੱਥੋਂ ਦੀ ਪ੍ਰਸ਼ਾਦਾ ਲਿਆਉਣਾ ਸੀ ਉਹਨਾਂ ਦੇ ਮਨ ਬਦਲ ਦਿੱਤੇ। ਉਹ ਚਾਹੁੰਦੇ ਸਨ ਕਿ ਜਿੱਥੇ ਭਾਈ ਕਮਲੀਆ ਜੀ ਪ੍ਰਸ਼ਾਦਾ ਲੈਣ ਜਾ ਰਹੇ ਨੇ, ਉਹਨਾਂ ਨੂੰ ਕੋਈ ਵੀ ਪ੍ਰਸ਼ਾਦਾ ਨਾ ਦੇ। ਭਾਈ ਕਮਲੀਆ ਜੀ ਨਗਰ ਵਿੱਚੋਂ ਪ੍ਰਸ਼ਾਦਾ ਲੈਣ ਵਾਸਤੇ ਚਲੇ ਗਏ। ਉਹ ਨਗਰ ਦੇ ਵਿੱਚ ਜਿੱਥੇ ਵੀ ਪ੍ਰਸ਼ਾਦਾ ਮੰਗਦੇ, ਸਾਰੇ ਲੋਕ ਉਹਨਾਂ ਨੂੰ ਨਾ ਕਰ ਦਿੰਦੇ। ਭਾਈ ਕਮਲੀਆ ਜੀ ਹੋਰ ਜਗ੍ਹਾ ਤੇ ਵੀ ਪ੍ਰਸ਼ਾਦਾ ਲੈਣ ਵਾਸਤੇ ਗਏ, ਪਰ ਸਿੱਧਾਂ ਨੇ ਨਗਰ ਦੇ ਲੋਕਾਂ ਦਾ ਮਨ ਭਰਮਾ ਦਿੱਤਾ ਸੀ ਤਾਂ ਕਿ ਭਾਈ ਕਮਲੀਆ ਜੀ ਨੂੰ ਕਿਤੋਂ ਵੀ ਪ੍ਰਸ਼ਾਦਾ ਨਾ ਮਿਲੇ। ਸਾਰੇ ਲੋਕ ਭਾਈ ਕਮਲੀਆ ਜੀ ਨੂੰ ਪ੍ਰਸ਼ਾਦੇ ਵੱਲੋਂ ਨਾ ਕਰਨ ਲੱਗੇ। ਜਦੋਂ ਭਾਈ ਕਮਲੀਆ ਜੀ ਨੂੰ ਸਾਰਿਆਂ ਵੱਲੋਂ ਪ੍ਰਸ਼ਾਦੇ ਵੱਲੋਂ ਨਾ ਮਿਲੀ ਤਾਂ ਉਹਨਾਂ ਦਾ ਮਨ ਬੜਾ ਦੁਖੀ ਹੋਇਆ। ਭਾਈ ਕਮਲੀਆ ਜੀ ਸੋਚਣ ਲੱਗੇ, ਪ੍ਰਸ਼ਾਦਾ ਕਿਤੋਂ ਵੀ ਨਹੀਂ ਮਿਲ ਰਿਹਾ, ਮੈਂ ਸਿੱਧਾਂ ਵਾਸਤੇ ਪ੍ਰਸ਼ਾਦਾ ਕਿੱਥੋਂ ਲੈ ਕੇ ਜਾਵਾਂ? ਇਹ ਸੋਚ-ਸੋਚ ਕੇ ਭਾਈ ਕਮਲੀਆ ਜੀ ਨਗਰ ਵਿੱਚੋਂ ਬਾਹਰ ਆ ਗਏ। ਭਾਈ ਕਮਲੀਆ ਜੀ ਕਹਿਣ ਲੱਗੇ, ਇਸ ਨਗਰ ਵਿੱਚੋਂ ਪ੍ਰਸ਼ਾਦਾ ਨਹੀਂ ਮਿਲਿਆ, ਇਹ ਨਗਰ ਖੇਹ ਹੋ ਜਾਏ। ਸੁਭਾਵਿਕ ਹੀ ਉਹਨਾਂ ਦੇ ਮੂੰਹ ਵਿੱਚੋਂ ਇਹ ਨਿਕਲ ਗਿਆ। ਸਾਧੂ ਜੋ ਬਚਨ ਵੀ ਕਰਦੇ ਨੇ ਉਹ ਅਟਲ ਹੁੰਦੇ ਨੇ, ਉਹ ਪਰਮਾਤਮਾ ਨੂੰ ਵੀ ਮੰਨਣੇ ਪੈਂਦੇ ਨੇ। ਸਾਧੂ ਰੱਬ ਦੇ ਅਨੰਨ ਪਿਆਰੇ ਹੁੰਦੇ ਨੇ ਤੇ ਰੱਬ ਉਹਨਾਂ ਦੇ ਬਚਨਾਂ ਨੂੰ ਟਾਲ ਨਹੀਂ ਸਕਦਾ। ਭਾਈ ਕਮਲੀਆ ਜੀ ਦੇ ਬਚਨ ਅਜਾਈ ਨਹੀਂ ਗਏ, ਉਹਨਾਂ ਦੇ ਬਚਨ ਉੱਥੇ ਵਰਤ ਗਏ। baba sri chand ji ਆਪਣੀ ਜਗ੍ਹਾ ਤੇ ਬੈਠੇ ਸਭ ਕੁਝ ਦੇਖ ਰਹੇ ਸਨ। ਬਾਬਾ ਕਮਲੀਆ ਜੀ ਸ਼੍ਰੀ ਚੰਦ ਜੀ ਕੋਲ ਆਏ। baba sri chand ji ਕਹਿਣ ਲੱਗੇ, ਤੂੰ ਜੋ ਬਚਨ ਕੀਤੇ ਨੇ ਇਹ ਸਹੀ ਨਹੀਂ ਹੈ। ਇਹਨਾਂ ਨਗਰ ਦੇ ਲੋਕਾਂ ਨੇ ਤੈਨੂੰ ਪ੍ਰਸ਼ਾਦਾ ਨਹੀਂ ਦਿੱਤਾ, ਇਹ ਉਹਨਾਂ ਦਾ ਕਸੂਰ ਨਹੀਂ। ਇਹਨਾਂ ਸਿੱਧਾਂ ਨੇ ਉਹਨਾਂ ਦਾ ਮਨ ਫੇਰ ਦਿੱਤਾ, ਇਸੇ ਕਰਕੇ ਤੈਨੂੰ ਨਗਰ ਵਿੱਚੋਂ ਪ੍ਰਸ਼ਾਦਾ ਨਹੀਂ ਮਿਲਿਆ। baba sri chand ji ਕਹਿਣ ਲੱਗੇ, ਭਾਈ ਕਮਲੀਆ ਜੀ, ਤੁਹਾਡਾ ਬਚਨ ਅਟਲ ਹੈ, ਇਹ ਅਜਾਈਂ ਨਹੀਂ ਜਾਏਗਾ। ਭਾਈ ਕਮਲੀਆ ਜੀ, ਤੁਸੀਂ ਨਗਰ ਵਾਲਿਆਂ ਨੂੰ ਕਹਿ ਦਿਓ ਕਿ ਉਹ ਆਪਣੇ ਬੀਵੀ ਬੱਚੇ ਲੈ ਕੇ ਤੇ ਆਪਣਾ ਕੀਮਤੀ ਸਮਾਨ ਲੈ ਕੇ ਨਗਰ ਦੇ ਬਾਹਰ ਆ ਜਾਣ। ਤੁਸੀਂ ਛੇਤੀ ਕਰੋ, ਤੁਹਾਡੇ ਕੋਲ ਸਮਾਂ ਬੜਾ ਥੋੜ੍ਹਾ ਹੈ। ਕਿਤੇ ਤੁਹਾਡੇ ਬਚਨਾਂ ਕਰਕੇ ਕਿਸੇ ਜੀਵ ਦਾ ਨੁਕਸਾਨ ਨਾ ਹੋ ਜਾਏ। ਜਾਓ, ਨਗਰ ਵਿੱਚ ਜਲਦੀ ਜਾ ਕੇ ਸਾਰੇ ਸ਼ਹਿਰ ਵਾਸੀਆਂ ਨੂੰ ਨਗਰ ਖਾਲੀ ਕਰਨ ਵਾਸਤੇ ਕਹੋ। ਭਾਈ ਕਮਲੀਆ ਜੀ ਉਸੇ ਵੇਲੇ ਨਗਰ ਵਿੱਚ ਗਏ ਤੇ ਕਹਿਣ ਲੱਗੇ, ਆਪਣਾ ਸਾਰਾ ਸਮਾਨ ਲੈ ਕੇ ਨਗਰ ਵਿੱਚੋਂ ਬਾਹਰ ਆ ਜਾਓ। ਉਹਨਾਂ ਨਗਰ ਵਾਸੀਆਂ ਨੇ ਭਾਈ ਕਮਲੀਆ ਜੀ ਦੀ ਗੱਲ ਮੰਨ ਲਈ। ਉਹਨਾਂ ਨੇ ਆਪਣੇ ਬੀਵੀ ਬੱਚੇ ਲੈ ਕੇ, ਆਪਣਾ ਕੀਮਤੀ ਸਮਾਨ ਲੈ ਕੇ ਉਹ ਨਗਰ ਤੋਂ ਬਾਹਰ ਆ ਗਏ। ਜਿਵੇਂ ਹੀ ਉਹ ਨਗਰ ਤੋਂ ਬਾਹਰ ਆਏ, ਉਸ ਨਗਰ ਦੇ ਸਾਰੇ ਮਕਾਨ ਧਰਤੀ ਤੇ ਡਿੱਗਣ ਲੱਗ ਪਏ ਤੇ ਕੁਝ ਮਿੰਟਾਂ ਵਿੱਚ ਹੀ ਸਾਰਾ ਨਗਰ ਖੇਹ ਹੋ ਗਿਆ। ਭਾਈ ਕਮਲੀਆ ਜੀ ਵਾਪਸ baba shri chand ji ਕੋਲ ਆ ਗਏ ਤੇ ਕਹਿਣ ਲੱਗੇ, ਅਸੀਂ ਇਹਨਾਂ ਸਿੱਧਾਂ ਨੂੰ ਪ੍ਰਸ਼ਾਦਾ ਕਿਵੇਂ ਛਕਾਈਏ? baba shri chand ji ਕਹਿਣ ਲੱਗੇ, ਭਾਈ ਕਮਲੀਆ ਜੀ, ਉਸ ਪਰਮਾਤਮਾ ਨੇ ਅੰਨ ਆਪੇ ਹੀ ਦੇ ਦੇਣਾ ਹੈ। ਉਹ ਪਰਮਾਤਮਾ ਆਪ ਹੀ ਕਿਰਪਾ ਕਰੇਗਾ। ਤੁਸੀਂ ਇਹਨਾਂ ਸਿੱਧਾਂ ਦੀ ਪੰਕਤੀ ਲਵਾ ਦਿਓ। ਹੁਣੇ ਅੰਨਪੂਰਨਾ ਆਏਗੀ ਤੇ ਸਾਰਾ ਪ੍ਰਸ਼ਾਦਾ ਤਿਆਰ ਹੋ ਜਾਏਗਾ। baba shri chand ji ਦੇ ਬਚਨ ਕਰਦਿਆਂ ਹੀ ਅੰਨਪੂਰਨਾ ਉਹਨਾਂ ਦੇ ਕੋਲ ਆ ਗਈ। ਉਹ ਕਹਿਣ ਲੱਗੀ, ਮਹਾਰਾਜ, ਮੇਰੇ ਵਾਸਤੇ ਕੀ ਹੁਕਮ ਹੈ? ਮੈਂ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹਾਂ। ਭਾਈ ਸ਼੍ਰੀ ਚੰਦ ਜੀ ਭਾਈ ਕਮਲੀਆ ਜੀ ਨੂੰ ਕਹਿਣ ਲੱਗੇ, ਇਸ ਪਤੀਲੇ ਉੱਤੇ ਕਪੜਾ ਪਾ ਦਿਓ ਤੇ ਜਿਹੜਾ ਭੋਜਨ ਇਹ ਸਿੱਧ ਆਖਦੇ ਨੇ ਉਹ ਪਤੀਲੇ ਵਿੱਚੋਂ ਕੱਢ-ਕੱਢ ਕੇ ਵਰਤਾਈ ਜਾਓ। ਜਿਸ ਸਿੱਧ ਦੀ ਜੋ ਇੱਛਾ ਹੁੰਦੀ ਸੀ ਉਹੀ ਪਤੀਲੇ ਵਿੱਚੋਂ ਨਿਕਲਦੀ ਸੀ। ਸਾਰੇ ਸਿੱਧ ਭੋਜਨ ਛਕ ਕੇ ਬੜੇ ਖੁਸ਼ ਹੋਏ। ਜਿੰਨਾ ਭੋਜਨ ਵੀ ਸਿੱਧਾਂ ਨੇ ਕੀਤਾ ਸੀ ਉਹ ਸਾਰਾ ਪਤੀਲੀ ਵਿੱਚੋਂ ਆ ਰਿਹਾ ਸੀ। ਅਲੱਗ-ਅਲੱਗ ਚੀਜ਼ਾਂ ਦੇ ਪਕਵਾਨ, ਅਲੱਗ-ਅਲੱਗ ਚੀਜ਼ਾਂ ਇੱਕੋ ਪਤੀਲੀ ਵਿੱਚੋਂ ਆ ਰਹੀਆਂ ਸਨ। ਇਹ ਦੇਖ ਕੇ ਸਿੱਧ ਹੈਰਾਨ ਹੋ ਗਏ। ਉਹਨਾਂ ਨੂੰ ਸਮਝ ਆ ਗਈ ਕਿ baba shri chand ji ਆਮ ਇਨਸਾਨ ਨਹੀਂ, ਉਹ ਪਰਮੇਸ਼ਵਰ ਦੇ ਵੱਡੇ ਭਗਤ ਹਨ। ਉਹ ਬੜੇ ਸ਼ਕਤੀਵਾਨ ਹਨ। ਸਿੱਧ baba shri chand ji ਨੂੰ ਕਹਿਣ ਲੱਗੇ, ਤੁਸੀਂ ਧੰਨ ਹੋ, ਜੋ ਤੁਹਾਡੇ ਬਾਰੇ ਸੁਣਿਆ ਸੀ ਉਹ ਸੱਚ ਹੈ। ਆਪਣਾ ਹੰਕਾਰ ਤੋੜ ਕੇ ਸਾਰੇ ਸਿੱਧਾਂ ਨੇ baba shri chand ji ਤੋਂ ਜਾਣ ਦੀ ਆਗਿਆ ਮੰਗੀ। baba shri chand ji ਨੇ ਸਭ ਨੂੰ ਜਾਣ ਦੀ ਆਗਿਆ ਦਿੱਤੀ ਤੇ ਸਭ ਨੂੰ ਪੰਜ ਪੰਜ ਸੋਨੇ ਦੀਆਂ ਮੋਹਰਾਂ ਦਿੱਤੀਆਂ। ਆਗਿਆ ਲੈਣ ਤੋਂ ਬਾਅਦ ਸਾਰੇ ਸਿੱਧ baba shri chand ji ਦੇ ਸਥਾਨ ਤੋਂ ਆਪਣੇ ਸਥਾਨ ਵਾਪਸ ਚਲੇ ਗਏ। baba shri chand ji ਨੇ ਇਹਨਾਂ ਦੀ ਈਰਖਾ ਨੂੰ ਖਤਮ ਕੀਤਾ, ਇਹਨਾਂ ਦਾ ਹੰਕਾਰ ਤੋੜਿਆ ਤੇ ਉਹਨਾਂ ਦੇ ਪ੍ਰਸ਼ਨਾਂ ਦਾ ਉੱਤਰ ਦਿੱਤਾ। ਉਹਨਾਂ ਨੇ ਇਹਨਾਂ ਸਿੱਧਾਂ ਨੂੰ ਪਰਮਾਤਮਾ ਦੀ ਭਗਤੀ ਵਿੱਚ ਜੋੜਿਆ। ਸੰਗਤ ਜੀ, ਜਦੋਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ ਸੀ, ਉਸ ਤੋਂ ਬੱਤੀ ਸਾਲ ਬਾਅਦ baba shri chand ji ਦਾ ਆਗਮਨ ਹੋਇਆ ਸੀ। ਵਿਆਹ ਤੋਂ ਬਾਅਦ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸੁਲਤਾਨਪੁਰ ਸਾਹਿਬ ਤੋਂ ਤਲਵੰਡੀ ਵਾਪਿਸ ਆ ਗਏ।
ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਅਕਸਰ ਆਪਣੇ ਘਰ ਤੋਂ ਬਾਹਰ ਰਿਹਾ ਕਰਦੇ ਸਨ। ਉਹ ਕਦੇ-ਕਦੇ ਘਰ ਆਉਂਦੇ ਸਨ। ਗੁਰੂ ਸਾਹਿਬ ਜਿੰਨਾ ਵੀ ਧਨ ਕਮਾਉਂਦੇ, ਉਹ ਸਾਧੂ ਸੰਤਾਂ ਵਿੱਚ ਵੰਡ ਦਿੰਦੇ। ਜਦੋਂ ਇਹ ਸਾਰੀ ਗੱਲ ਗੁਰੂ ਸਾਹਿਬ ਦੀ ਸੱਸ ਚੰਦੋ ਰਾਣੀ ਨੂੰ ਪਤਾ ਚੱਲੀ, ਉਹ ਬੜੀ ਨਾਰਾਜ਼ ਹੋਈ। ਉਹਨਾਂ ਨੇ ਬੇਬੇ ਨਾਨਕੀ ਜੀ ਕੋਲ ਆ ਕੇ ਗੁਰੂ ਸਾਹਿਬ ਦੀ ਸ਼ਿਕਾਇਤ ਕੀਤੀ ਤਾਂ ਬੇਬੇ ਨਾਨਕੀ ਜੀ ਕਹਿਣ ਲੱਗੇ, ਤੁਹਾਡੇ ਬੜੇ ਵੱਡੇ ਭਾਗ ਨੇ, ਤੁਹਾਡਾ ਰਿਸ਼ਤਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨਾਲ ਹੋਇਆ ਹੈ। ਗੁਰੂ ਸਾਹਿਬ ਸਾਰੇ ਸੰਸਾਰ ਦਾ ਭਲਾ ਕਰਦੇ ਨੇ, ਉਹ ਸਭ ਦੇ ਵਿਕਾਰਾਂ ਨੂੰ ਖਤਮ ਕਰ ਦਿੰਦੇ ਨੇ। ਮਾਤਾ ਸੁਲੱਖਣੀ ਜੀ ਕਹਿਣ ਲੱਗੇ, ਤੁਹਾਡੇ ਵੀਰ ਨੇ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਣ ਦਿੱਤੀ। ਬੇਬੇ ਨਾਨਕੀ ਜੀ ਗੁਰੂ ਸਾਹਿਬ ਨੂੰ ਚੰਗੀ ਤਰ੍ਹਾਂ ਸਮਝਦੇ ਸਨ। ਜਦੋਂ ਵੀ ਉਹ ਗੁਰੂ ਸਾਹਿਬ ਨੂੰ ਯਾਦ ਕਰਦੇ, ਗੁਰੂ ਸਾਹਿਬ ਤੁਰੰਤ ਹਾਜ਼ਰ ਹੋ ਜਾਂਦੇ, ਕਿਉਂਕਿ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਹੋਇਆ ਸੀ ਕਿ ਤੁਸੀਂ ਜਦੋਂ ਵੀ ਸਾਨੂੰ ਯਾਦ ਕਰੋਗੇ, ਅਸੀਂ ਤੁਰੰਤ ਹਾਜ਼ਰ ਹੋ ਜਾਇਆ ਕਰਾਂਗੇ। ਉਦੋਂ ਗੁਰੂ ਸਾਹਿਬ ਉੱਥੇ ਮੋਦੀਖਾਨਾ ਚਲਾਉਂਦੇ ਸਨ ਤੇ ਗੁਰੂ ਸਾਹਿਬ ਉੱਥੇ ਤੇਰਾਂ ਤੇਰਾਂ ਕਰਕੇ ਵੰਡੀ ਜਾਂਦੇ ਸਨ। ਲੋਕ ਇਹ ਸੋਚਦੇ ਸਨ ਕਿ ਜਿਹੜਾ ਇਹ ਦੌਲਤ ਖਾਨ ਨਵਾਬ ਹੈ, ਇਹ ਆਪਣੇ ਸਾਰੇ ਪੈਸੇ ਵਸੂਲ ਕਰੇਗਾ ਤੇ ਜੇ ਗੁਰੂ ਸਾਹਿਬ ਦੇ ਕੋਲ ਘਾਟਾ ਨਿਕਲਿਆ ਤੇ ਇਹ ਉਹਨਾਂ ਨੂੰ ਬੰਦੀ ਬਣਾ ਲੇਗਾ। ਜਿਹੜੇ ਵੀ ਨਿੰਦਕ ਸਨ, ਉਹ ਗੁਰੂ ਸਾਹਿਬ ਦੀ ਸ਼ਿਕਾਇਤ ਦੌਲਤ ਖਾਨ ਨਵਾਬ ਨੂੰ ਕਰਨ ਲੱਗੇ। ਪਰ ਜਦੋਂ ਵੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਹੱਟੀ ਦਾ ਹਿਸਾਬ ਹੋਇਆ ਤਾਂ ਉਹ ਵੱਧ ਹੀ ਨਿਕਲਿਆ ਤੇ ਉਹ ਨਿੰਦਕਾਂ ਨੇ ਆਪਣੇ ਮੂੰਹ ਦੀ ਖਾਧੀ। ਜਦੋਂ baba sri chand ji ਦਾ ਜਨਮ ਹੋਇਆ, ਉਦੋਂ ਸਾਰੇ ਪਰਿਵਾਰ ਵਿੱਚ ਖੁਸ਼ੀਆਂ ਵੱਧ ਗਈਆਂ। ਬਾਬਾ ਜੀ ਦਾ ਅਵਤਾਰ ਹੋਣ ਤੇ ਮੰਗਤੇ ਉਹਨਾਂ ਦੇ ਦਰਵਾਜ਼ੇ ਤੇ ਆਏ। ਸਾਰਿਆਂ ਨੂੰ ਖੁੱਲ੍ਹਾ ਦਾਨ ਦਿੱਤਾ ਤੇ ਉਹਨਾਂ ਨੂੰ ਖੁਸ਼ ਕੀਤਾ। baba sri chand ji ਦਾ ਜਨਮ ਚੌਦਾਂ ਸੌ ਚੁਰਾਨਵੇਂ ਈਸਵੀ ਵਿੱਚ ਹੋਇਆ। ਉਹ ਬਚਪਨ ਤੋਂ ਹੀ ਤਿਆਗੀ ਸੁਭਾਅ ਦੇ ਸਨ। baba sri chand ji ਦਾ ਮਨ ਘਰ ਤੇ ਗ੍ਰਸਤ ਵੱਲ ਨਹੀਂ ਸੀ। ਉਹਨਾਂ ਦਾ ਮਨ ਭਗਤੀ ਤੇ ਸੰਨਿਆਸ ਵੱਲ ਸੀ। ਉਹਨਾਂ ਨੇ ਆਪਣੇ ਜੀਵਨ ਵਿੱਚ ਵਿਆਹ ਨਹੀਂ ਕੀਤਾ। ਉਹਨਾਂ ਨੇ ਸੰਨਿਆਸੀ ਜੀਵਨ ਜੀਵਿਆ। baba sri chand ji ਨੇ ਉਦਾਸੀ ਸੰਪਰਦਾਇ ਦੀ ਸਥਾਪਨਾ ਕੀਤੀ, ਜੋ ਧਿਆਨ, ਸਾਧਨਾ ਤੇ ਤਿਆਗ ਤੇ ਆਧਾਰਿਤ ਸੀ। ਇਹ ਸੰਪਰਦਾਇ ਗੁਰੂ ਨਾਲ ਜੁੜੀ ਰਹੀ ਤੇ ਸਿੱਖ ਧਰਮ ਦੇ ਪ੍ਰਚਾਰ ਵਿੱਚ ਯੋਗਦਾਨ ਪਾਉਂਦੀ ਰਹੀ। baba sri chand ji ਆਤਮਿਕ ਸ਼ਕਤੀ ਵਾਲੇ ਮਹਾਨ ਸੰਨਿਆਸੀ ਸਨ। baba sri chand ji ਨੇ ਬੜੀ ਲੰਮੀ ਉਮਰ ਤੱਕ ਜੀਵਨ ਬਤੀਤ ਕੀਤਾ। ਉਹ ਆਪਣੇ ਪਿਤਾ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸਿੱਖਿਆ ਨੂੰ ਲੋਕਾਂ ਤੱਕ ਪਹੁੰਚਾਉਂਦੇ ਸਨ, ਪਰ ਉਹਨਾਂ ਦਾ ਰਸਤਾ ਤਿਆਗ ਤੇ ਸੰਨਿਆਸ ਵੱਲ ਸੀ। ਇਸ ਕਰਕੇ ਉਹ ਗੁਰੂ ਗੱਦੀ ਦੇ ਹੱਕਦਾਰ ਨਹੀਂ ਬਣੇ। baba sri chand ji ਦਾ ਆਸ਼ਰਮ ਹਿਮਾਲਿਆ ਦੇ ਇਲਾਕਿਆਂ ਵਿੱਚ ਮਸ਼ਹੂਰ ਰਿਹਾ। ਬੜੇ ਸਾਰੇ ਲੋਕ ਉਹਨਾਂ ਤੋਂ ਆਤਮਿਕ ਸਿੱਖਿਆ ਲੈਂਦੇ ਸਨ। ਉਹਨਾਂ ਨੇ ਆਪਣੀ ਸੰਪਰਦਾਇ ਰਾਹੀਂ ਲੋਕਾਂ ਨੂੰ ਨਿਮਰਤਾ, ਤਿਆਗ ਅਤੇ ਪ੍ਰਭੂ ਭਗਤੀ ਦੀ ਸਿੱਖਿਆ ਦਿੱਤੀ। ਸਿੱਖ itihas ਵਿੱਚ baba sri chand ji ਨੂੰ ਇੱਕ ਮਹਾਨ ਸੰਨਿਆਸੀ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਵਜੋਂ ਯਾਦ ਕੀਤਾ ਜਾਂਦਾ ਹੈ। ਉਹਨਾਂ ਦਾ ਯੋਗਦਾਨ ਉਦਾਸੀ ਪਰੰਪਰਾ ਰਾਹੀਂ ਅੱਜ ਵੀ ਯਾਦ ਕੀਤਾ ਜਾਂਦਾ ਹੈ।
ਸੰਗਤ ਜੀ, ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਬੜੇ ਪ੍ਰੇਮ ਨਾਲ ਮੂਲ ਮੰਤਰ ਦਾ ਜਾਪ ਕਰੀਏ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।